ਜਦੋਂ ਨਾ ਕਿਤੇ ਜਾਣਾ ਪੈ ਜਾਵੇ ਤਾਂ ਘਰ ਆਉਂਦਿਆਂ ਨੂੰ ਹੋ ਜਾਈਏ ਲੇਟ ਤੇ ਦਾਲ ਸਬਜ਼ੀ ਬਣਾਉਣ ਦੀ ਵੱਖਰੀ ਟੈਨਸ਼ਨ ਪੈ ਜਾਂਦੀ। ਪਹਿਲਾਂ ਘਰ ਦਾ ਸਾਰਾ ਕੰਮ ਕਰਕੇ ਜਾਓ ਤੇ ਫਿਰ ਘਰ ਦਾ ਆ ਕੇ ਵੀ ਕਰੋ। ਹੋ ਕਿੰਨੀਆਂ ਟੈਨਸ਼ਨਾਂ, ਓ ਮਾਈ ਗॉड। ਤੇ ਇੱਥੇ ਮੰਮੀ ਨੇ ਸ਼ਲਗਮਾਂ ਦੀ ਸਬਜ਼ੀ ਅੱਧੀ ਕੱਟ ਦਿੱਤੀ ਸੀ। ਮੰਮੀ ਕਹਿੰਦੇ ਬਾਕੀ ਤੂੰ ਕੱਟ ਲੈ, ਮੇਰਾ ਹੱਥ ਦੁਖਣ ਲੱਗ ਪਿਆ। ਤੇ ਆਪਾਂ ਅੱਧੀ ਕੁ ਸਬਜ਼ੀ ਕੱਟੀ, ਬਾਕੀ ਤੜਕੇ ਦਾ ਸਮਾਨ ਸਾਰਾ ਤਿਆਰ ਕੀਤਾ। ਪਹਿਲਾਂ ਤਾਂ ਸੋਚਿਆ ਵੀ ਚੁੱਲ੍ਹੇ ਦੇ ਉੱਤੇ ਪਤੀਲੇ ਦੇ ਵਿੱਚ ਤੜਕਾ ਲਗਾਇਆ ਜਾਵੇ, ਫਿਰ ਸੋਚਿਆ ਕਿ ਨਹੀਂ, ਟਾਈਮ ਬਹੁਤ ਹੋ ਗਿਆ, ਚਲੋ ਕੁੱਕਰ ਦੇ ਵਿੱਚ ਹੀ ਬਣਾ ਲੈਂਦੇ। ਤੇ ਆਪਾਂ ਰੱਖਿਆ ਗੈਸ ਤੇ ਕੁੱਕਰ ਤੇ ਵਿੱਚ ਪਾਇਆ ਸਰੋਂ ਦਾ ਤੇਲ। ਤੇਲ ਨੂੰ ਗਰਮ ਕਰਕੇ ਆਪਾਂ ਪਾ ਲਿਆ ਜੀਰਾ, ਲਸਣ ਤੇ ਲਸਣ ਨੂੰ ਭੁੰਨ ਕੇ ਪਾਇਆ ਪਿਆਜ਼। ਤੇ ਜਦ ਤੱਕ ਆਪਣਾ ਪਿਆਜ਼ ਭੁੱਜਦਾ ਤੇ ਜਿਹੜੇ ਵੀ ਵੀਡੀਓ ਦੇਖਦੇ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਆ, ਆਪਣੇ ਏਰੀਆ ਦਾ ਨਾਮ ਜਰੂਰ ਮੈਂਸ਼ਨ ਕਰਿਓ।
ਤੇ ਨੈਕਸਟ ਵੀਡੀਓ 'ਚ ਆਪਾਂ ਉਹਨਾਂ ਦਾ ਨਾਮ ਲੈ ਕੇ thank you ਕਰਾਂਗੇ। ਤੇ ਲਓ ਜੀ, ਆਪਣਾ ਪਿਆਜ਼ ਵੀ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਤੇ ਅਦਰਕ ਦਾ ਪੇਸਟ।
ਨਾਲ ਹੀ ਪਾਵਾਂਗੇ ਜੀ ਆਪਾਂ ਕੱਟੇ ਹੋਏ ਟਮਾਟਰ। ਤੇ ਉਸ ਤੋਂ ਬਾਅਦ ਜਦੋਂ ਆਪਣਾ ਤੜਕਾ ਥੋੜਾ ਜਿਹਾ ਭੁੱਜ ਗਿਆ, ਜਦੋਂ ਇਹਨੇ ਪਾਣੀ ਜਿਹਾ ਛੱਡ ਦਿੱਤਾ, ਤੇ ਆਪਣੇ ਇੱਥੇ ਘਰ ਦੇ ਜਿਹੜੇ ਵੀ ਬੇਸਿਕ ਮਸਾਲੇ ਹੁੰਦੇ, ਇਹਲੇ ਕੋਈ ਸਪੈਸ਼ਲ ਮਸਾਲਾ ਨਹੀਂ, ਆਪਾਂ ਉਹ ਪਾ ਕੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਤੇ ਉਸ ਤੋਂ ਬਾਅਦ ਜੀ ਆਪਾਂ ਇਹਦੇ 'ਚ ਪਾਵਾਂਗੇ ਮੇਥੀ। ਜਿਹੜੇ ਨਹੀਂ ਮੇਥੀ ਪਾਉਂਦੇ, ਇੱਕ ਵਾਰੀ ਪਾ ਕੇ ਖਾ ਕੇ ਜ਼ਰੂਰ ਟਰਾਈ ਕਰਿਓ। ਦੇਖ ਜਦੋਂ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਜਵੇ, ਉਸ ਤੋਂ ਬਾਅਦ ਜੀ ਆਪਾਂ ਇਹ 'ਚ ਐਡ ਕਰਾਂਗੇ ਸ਼ਲਗਮ। ਤੇ ਸ਼ਲਗਮਾਂ ਨੂੰ ਆਪਾਂ ਕੁੱਕਰ ਦਾ ਢੱਕਣ ਲਾ ਕੇ ਨਹੀਂ ਪਕਾਉਣਾ, ਇਹਨੂੰ ਆਪਾਂ ਸਿਰਫ ਉੱਪਰ ਪਲੇਟ ਰੱਖ ਕੇ ਪਕਾਵਾਂਗੇ।
ਪੰਜ ਮਿੰਟ ਲਈ ਤੁਸੀਂ ਪੂਰੇ ਹਾਈ ਫਲੇਮ ਤੇ ਸਬਜ਼ੀ ਨੂੰ ਪਕਾਉਣਾ ਹੈ ਤੇ ਇੱਕ ਵਾਰ ਇਹਦਾ ਢੱਕਣ ਚੱਕ ਕੇ ਇਹਨੂੰ ਚੈੱਕ ਕਰ ਲੈਣਾ ਤੇ ਚੰਗੀ ਤਰ੍ਹਾਂ ਇਹਦੇ ਵਿੱਚ ਕੜਛੀ ਘੁਮਾ ਦੇਣੀ ਆ। ਜਦੋਂ ਇਹ ਸਬਜ਼ੀ ਅੱਧੀ ਪੱਕ ਜਾਵੇ ਤਾਂ ਇਹਦੇ ਵਿੱਚ ਮੈਂ ਤਿੰਨ ਚਾਰ ਟੁਕੜੇ ਜਿਹੜੇ ਗੁੜ ਦੇ ਐਡ ਕਰੂੰਗੀ। ਜੇਕਰ ਤੁਹਾਡੇ ਕੋਲ ਸ਼ੱਕਰ ਹੈ ਜਾਂ ਚੀਨੀ ਹੈ, ਤੁਸੀਂ ਉਹ ਵੀ ਪਾ ਸਕਦੇ ਆ, ਬਟ ਮੈਂ ਇੱਥੇ ਗੁੜ ਪਾਇਆ। ਤੇ ਗੁੜ ਇਹਦੇ ਵਿੱਚ ਜਦ ਤੱਕ ਸਬਜ਼ੀ ਆਪਣੀ ਪੂਰੀ ਪੱਕਣੀ ਹੈ ਤੇ ਗੁੜ ਇਹਦੇ ਵਿੱਚ ਮੈਲਟ ਹੋ ਜਾਣਾ। ਲਓ ਜੀ, ਹੁਣ ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਤੇ ਆਪਾਂ ਇਹਦੇ ਚ ਪਾਵਾਂਗੇ ਹਰਾ ਧਨੀਆ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਕਰ ਦਵਾਂਗੇ ਮਿਕਸ। ਵੈਸੇ ਤਾਂ ਮੈਨੂੰ ਰੋਟੀ ਦੀ ਕੋਈ ਭੁੱਖ ਨਹੀਂ ਸੀ, ਪਰ ਸਬਜ਼ੀ ਦੀ ਖੁਸ਼ਬੂ ਇੰਨੀ ਵਧੀਆ ਆਉਂਦੀ ਕਿ ਮੇਰੇ ਤੋਂ ਰਹਿ ਨਹੀਂ ਹੋਇਆ ਤੇ ਮੈਂ ਕਿਹਾ ਚਲੋ ਰੋਟੀ ਤਾਂ ਨਹੀਂ, ਆਪਾਂ ਸਬਜ਼ੀ ਖਾ ਕੇ ਦੇਖ ਲੈਂਦੇ ਆ। ਤਾਂ ਇੱਥੇ ਮੈਂ ਇੱਕ ਕੌਲੀ 'ਚ ਪਾਈ ਸਬਜ਼ੀ ਤਾਂ ਕੀਤੀ ਟੇਸਟ, ਤੇ ਸੱਚੀ ਬੜੀ ਸਵਾਦ ਸੀਗੀ ਸਬਜ਼ੀ। ਤੇ ਜੇ ਇਹਦੇ ਨਾਲ ਮੱਕੀ ਦੀ ਰੋਟੀ ਹੋਵੇ ਤਾਂ ਸੱਚੀ ਬਹਿ ਜਾ ਬਹਿ ਜਾ ਹੋ ਜਾਵੇ, ਬਟ ਚਲੋ ਰੋਟੀ ਤਾਂ ਨਹੀਂ ਆਪਾਂ ਬਣਾਈ ਇੱਥੇ, ਤਾਂ ਮੈਂ ਸਬਜ਼ੀ ਦੇ ਨਾਲ ਹੀ ਅੱਜ ਕੰਮ ਚਲਾਇਆ। ਉਹ ਵੀ ਢਿੱਡ ਭਰੇ ਹੋਏ ਤੇ ਵੀ ਅੱਜ ਸਬਜ਼ੀ ਖਾਣੀ ਪਈ ਕਿਉਂਕਿ ਸਬਜ਼ੀ ਬਹੁਤ ਸਵਾਦ ਬਣੀ। ਤਾਂ ਤੁਸੀਂ ਵੀ ਸਾਰੇ ਜਣੇ ਬਣਾ ਕੇ ਜ਼ਰੂਰ ਟਰਾਈ ਕਰਿਓ। ਮਿਲਦੇ ਆ ਜੀ ਨੈਕਸਟ ਮਿਨੀ ਵਲੌਗ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।